ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ, ਬਹੁਤ ਮੁਬਾਰਕਾਂ ਜੀ। ਅੱਜ ਜੋ ਇਸ ਰੋਸ ਮਾਰਚ ਵਿੱਚ ਸਾਡੇ ਕੌਮੀ ਪ੍ਰਧਾਨ ਸ਼੍ਰੀ ਹਾਕਮ ਬਖਤੜੀਵਾਲਾ ਜੀ ਪਹੁੰਚੇ ਨੇ ਸਾਡੇ ਵਿੱਚ, ਉਹਨਾਂ ਦੇ ਨਾਲ ਨੇ ਮੇਰਾ ਵੀਰ ਮੰਗਾ ਵੀਰ ਬਾਈ ਗੁਰਦਾਸ ਖੇੜਾ ਜੀ, ਮੇਰਾ ਵੀਰ ਪ੍ਰਧਾਨ ਸਾਡਾ ਪਿਆਰਾ ਵੀਰ ਦਾਰਾ ਘਵੱਦੀ ਜੀ, ਇਹਨਾਂ ਦੀ ਅਗਵਾਈ ਹੇਠ ਅੱਜ ਅਸੀਂ ਰੋਸ ਮਾਰਚ ਕੱਢਣ ਜਾ ਰਹੇ ਹਾਂ ਡੇਹਲੋਂ ਵਿੱਚ, ਪੂਰੇ ਸ਼ਹਿਰ 'ਚ ਕੱਢਾਂਗੇ।
ਲੱਖੇ ਵੀਰੇ ਆਗੇ ਬੰਦੇ।
ਡੇਹਲੋਂ ਵਾਲਿਆਂ ਦਾ, ਪੂਰੇ ਸ਼ਹਿਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ, ਪੁਲਿਸ ਮੁਲਾਜ਼ਮ ਵੀਰਾਂ ਦਾ ਤੇ ਮੇਰਾ ਵੀਰ ਦਾਰਾ ਘਵੱਦੀ, ਸਾਡੇ ਸੋਹੀਆਂ ਸਾਹਿਬ ਵੀ, ਸਾਰੇ ਜਿੰਨੇ ਪਹੁੰਚੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਹਾਂ। ਇਸ ਅਗਵਾਈ ਵਿੱਚ ਮੇਰਾ ਵੀਰ ਬਾਬਾ ਧਾਲੀਵਾਲ ਬਾਈ ਸਾਹਿਬ ਜੀ, ਸਾਡੇ ਪੱਤਰਕਾਰ ਰੂਬੀ ਬਾਈ ਜੀ, ਸਾਡੇ ਬਾਬਾ ਜੀ, ਜਿਨ੍ਹਾਂ ਨੇ ਅੱਜ ਦੇ ਅਖਬਾਰਾਂ ਵਿੱਚ ਬਹੁਤ ਸਾਡੀਆਂ ਇਹਨਾਂ ਨੇ ਖਬਰਾਂ ਲਵਾਈਆਂ ਨੇ, ਜਿੰਨੀ ਵੀ ਖਬਰਾਂ ਲੱਗਦੀਆਂ ਸਾਡੀਆਂ ਸਾਰੀਆਂ ਲੱਗ। ਹਾਂਜੀ, ਸਾਰਿਆਂ ਨੂੰ। ਹਾਂਜੀ, ਸ਼ੁਰੂ ਕਰਨ ਲੱਗਿਆ ਜੀ ਰੋਸ ਮਾਰਚ। ਆਹ ਦੇਖੋ ਸਾਡੇ ਬਾਈ ਜੀ ਹਾਕਮ ਬਖਤੜੀਵਾਲਾ ਜੀ, ਇਹਨਾਂ ਦੀ ਅਗਵਾਈ ਵਿੱਚ ਸ਼ੁਰੂ ਹੋ ਰਿਹਾ ਜੀ ਅੱਜ ਦਾ ਰੋਸ ਮਾਰਚ।